ਹਾਂ, ਸਿੱਧੂ ਮੂਸੇ ਵਾਲਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਬਲੋਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਆ।
ਅੱਜ ਆਪਣੇ ਹੈਗਾ ਮੇਲਾ ਪਿੰਡ ਤੇ ਬੁਲਾਉਣ ਲੱਗੇ ਰੋਹ ਦਾ ਲੰਗਰ।
ਵੇਖੋ, ਵੇਲਣਾ ਪੈ ਰਿਹਾ ਜੀ। ਓਏ ਸਮਾਨ ਵੀ ਲੈ ਕੇ ਆਂਦਾ ਪੂਰਾ। ਇੱਕ ਦਿਨ ਚੱਲੂਗਾ ਰੋਹ ਦਾ ਲੰਗਰ, ਅਗਲੇ ਦਿਨ ਨਾਲ ਬਹੁਤ ਵਧੀਆ ਮੇਲਾ ਆਪਣਾ ਮਨਾਇਆ ਜਾਊਗਾ ਐਤਕੀ।
ਨਾਲ ਕਿੰਨੂਆਂ ਦਾ ਰਸ। ਦਿਖਾਵਾਂ ਤੁਹਾਨੂੰ ਮੇਲਾ ਦਿਖਾਵਾਂਗੇ ਤੇ ਨਾਲੇ ਦੇਖੋ।
ਦਿਖਾਉਂਦੇ, ਮਾਹੌਲ ਪੂਰਾ ਮਗਿਆ ਪਿਆ ਏ।
ਐ ਨੂੰ ਆਇਆ, ਬਾਅਦ ਚੋਂ ਭਰਿਆ ਨਹੀਂ ਜਾਣਾ ਕਰਨਾ।
ਸ਼ਾਟ ਕਿੱਥੇ ਆ?
ਤੇ ਕੱਲ ਨੂੰ ਮੈਚ ਵੀ ਆਪਣਾ, ਕੱਪ ਵੀ ਆ।
ਕੱਲ ਆਪਣਾ ਕੱਪ ਵੀ ਆ।
ਸਾਲਾ ਮੂੰਹ ਦੇ ਨਾਲ ਲਾ ਦਿੰਦਾ ਹੁਣ।
ਵਾਈਡ ਐਂਗਲ ਆ।
ਜਸ਼ਨ।
ਬੰਦੇ ਹੈ।
ਹੈਲੋ।
ਇੱਦਾਂ ਕਰ।
ਇਹ ਅਕਾਊਂਟ ਨੂੰ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰ ਲਓ।
Like and comment and share.
And like, comment ਕਰ।
Like, comment, ਸ਼ੇਅਰ।
ਸਪੈਲਿੰਗ ਬੋਲ, L I K.
Message ਦੇਈਏ।
ਹਾਈ ਕਰ ਦੇ।
ਕਹਿੰਦਾ ਫ੍ਰੀ ਹੈ।
ਹਰਮਨ, ਹਾਈ ਕਰ ਦੇ।
ਭਾਜੀ ਰੋਜ਼ ਉਹ ਫਰਿੱਜ ਬਾਹਰ ਜਾਣੇ।
ਫੋਨ ਦੇਖ ਸਕਦਾ।
ਬੰਦ ਕਰ।
ਨਹੀਂ, ਉਹ ਟੈਂਕੀ ਭਰ ਲਿਆ।
ਓਏ ਫਿਰ ਰਹਿਣ ਤੇ ਸ਼ਾਮਾਂ ਲੱਭ ਜਾਣੀਆਂ ਜੋ ਨਾ ਨਾ ਪਾ ਜਬੜਾ।
ਲਓ ਵੀ ਮਿੱਤਰ, ਵੇਲਣਾ ਹੋ ਗਿਆ ਸਟਾਰਟ, ਕੱਢਣ ਲੱਗ ਪਏ ਰੋਹ ਸੇਵਾਦਾਰ ਮੁੰਡੇ। ਵਾਹਿਗੁਰੂ ਵਾਹਿਗੁਰੂ। ਕੀ?
ਪਸ਼ੂ ਸੇਵਾਦਾਰ। ਪੱਲੀ ਲਿਆ ਕੋ ਪੱਲੀ। ਭੱਜ ਕੇ ਭੱਜ ਕੇ ਹਵੇਲੀ ਫੜ ਲਿਆ ਉਹਨਾਂ, ਹਵੇਲੀ ਚ ਲਿਆ। ਉਹ ਕਹੀ ਕਿੱਥੇ? ਕਹੀ ਕਹੀ ਹੈਗੀ ਐ, ਟੋਆ ਕੱਢ ਦੀ ਹਲੇ ਪਤੀਲੇ ਤੇ। ਓਏ ਕਿੱਧਰ ਗਏ ਆ? ਓਏ ਉਹ ਨਾ ਉਹ ਗਏ ਆ, ਉਹ ਪੱਲੀ ਲੈਣ ਗਏ, ਉਹਨਾਂ ਕਹੀ ਵੀ ਲੈ ਫੜੇ ਉਹਨਾਂ ਘਰੋਂ। ਕਿੱਥੇ ਗਏ? ਇਹਨਾਂ ਇਹਨਾਂ ਹਵੇਲੀ 'ਚ ਗਏ, ਸ਼ੀਰੂ ਹਵੇਲੀ 'ਚ ਭੱਜ ਗਏ ਉਹ।
ਇਹਨੇ ਦਿੱਤਾ ਇਹਨੇ ਬਲਕੀ ਦਾ ਅਮਨ ਓਏ।
ਕਾਕੀ ਸੇਵਾਦਾਰ, ਕਾਕੀ ਲਾ ਏ ਏ ਏ ਏ ਏ ਵਾਹਿਗੁਰੂ ਏ ਆਈ।
ਉਹ ਯਾਰ ਥਾਂ ਚਾਹੀਦਾ ਆਪਾਂ ਨੂੰ, ਕੈਂਪ ਲਈ ਚਾਹੀਦਾ, ਇੱਥੇ ਨਹੀਂ, ਉਹ ਪਿੱਛੇ।
ਉਹ ਲਿਆ ਕਹੀ ਲਿਆ ਯਾਰ, ਕੌਣ ਗਿਆ?
ਲਾਈ ਜਾ, ਲਾਈ ਜਾ।
ਉਹ ਡੱਬਾ ਆ ਗਿਆ, ਗਰੀਸ ਲਾ, ਗਰੀਸ ਗਰੀਸ ਖਾ ਲਓ, ਗਰੀਸ ਆ ਵੰਡ ਦੇ। ਉਹ ਥੋੜੀ ਥੋੜੀ ਵੰਡ ਦੇ, ਉਹ ਥੋੜੀ ਥੋੜੀ ਵੰਡ ਦੇ ਸਾਰਿਆਂ ਚ, ਵੰਡ ਦੇ, ਵੰਡ ਦੇ, ਵੰਡ ਦੇ ਥੋੜੀ ਥੋੜੀ।
ਸਾਰਿਆਂ ਥੋੜੀ ਥੋੜੀ। ਖਾਣੀ ਫੀਮ ਕਿਹਨੇ? ਫੀਮ ਹੋਰ ਖਾਲੀ ਤਾਂ ਕਮੀ ਹੈ, ਕਮੀ ਹੈ।
ਉਹ ਲੈ ਹਾਂ ਜਗਾੜ, ਇਹ ਵੀ ਜਗਾੜ ਹੁੰਦੇ ਆ। ਉਹ ਲਾ ਉਂਗਲ ਨਾਲ ਲਾ ਕੇ, ਇੰਨੇ ਲਾ ਲਾ, ਚੀਚੀ ਨਾਲ ਲਾ ਲੈ, ਉਹ ਤਾਂ ਵੱਡੀ ਪਈ ਏ।
ਇਹ ਆਏ ਵੇ ਬੰਦੇ ਦਾ।
ਉਹ ਲਿਆ ਭੱਜ ਕੇ। ਕਾਕੀ ਸੇਵਾਦਾਰ, ਕਾਕੀ ਸੇਵਾਦਾਰ।
ਉਹ ਥੋੜੀ ਨਵੀਂ ਦੇ ਮੂੰਹ ਤੇ ਲਾ ਦੇ। ਉਹ ਥੋੜੀ ਦੰਦਾਂ ਤੇ ਲਾ ਦੇ ਨਵੀਂ ਦੇ।
ਓਏ, ਉਹ ਕਿੱਥੇ ਆ? ਉਹ ਜਿਹੜਾ ਮਟਰ ਚ ਪਾਈ ਦਾ ਪਤੇਲ ਮਗਲੈਲ।
ਦੇਖੋ
ਮੇਰੇ ਕੋ ਨਹੀਂਗਾ ਮਸ਼ੀਨ ਮੇਰੇ ਕੋ।
ਦੇਖੋ ਹੀ ਉਹ ਵੀ ਜਦੋਂ ਤੈਨੂੰ ਮੈਂ ਫੜਾ ਕੇ ਆਇਆ ਘਰੇ, ਤੇ ਮੈਂ ਘਰੇ ਨੀ ਫੜਾ ਕੇ ਆਇਆ।
ਨਹੀਂ।
ਉਹ ਪੱਲੀ ਲਿਆ ਭਰਾਵਾ, ਆ ਵੇ ਪੱਲੀ ਲਿਆ, ਪੱਲੀ ਵੀ ਲੈ ਕੇ ਆਇਆ। ਆ ਵੇ ਸਿਆਣਾ ਵਿਆਣਾ। ਉਹ ਉਹਨਾਂ ਹਵੇਲੀ ਲੈ ਆ ਪ੍ਰੀਤੇ ਹਵੇਲੀ ਚੋਂ ਕਈ ਵੀ ਲੈ ਆ ਮੂੰਹ ਨਾਲ, ਕਈ ਵੀ ਲਈ ਨਾ ਕਈ ਵੀ।
ਚੜਾ ਲਈਏ ਬਾ ਬੰਦ ਕਰ ਦੇ, ਕਿਹੜਾ ਗੱਡੀ ਲੈ ਐ ਰੇਸ ਕਰ।
ਓਏ ਯਾਰ, ਓਏ ਹਰਮਨ ਓਏ ਉਰੇ ਆ। ਉਹ ਜਾਓ ਨਿੰਮੇ ਕੀ ਹਵੇਲੀ ਚ ਲੈ ਆਓ, ਨਿੰਮੇ ਕੀ ਹਵੇਲੀ ਚੋਂ। ਆਹੋ ਤੇ ਕਈ ਵੀ ਲਾਇਓ।
ਲਓ ਵੀ ਮਿੱਤਰ, ਆਪਣੇ ਨਾਲ ਵੇਲੇ ਥੋੜੀ ਆ ਗਈ ਪ੍ਰੋਬਲਮ। ਅੰਕਲ ਕਰਦੇ ਪਏ ਸਹੀ, ਮਿਸਤਰੀ ਸਾਹਿਬ ਆਏ ਨੇ।
ਟਰਾਲੀ ਗਾਂ ਧਰਦੀ ਤੁਹਾਨੂੰ ਹੋਰ ਗਾਂ ਕਰ ਦਿੰਦੇ ਆ, ਉਦਾਂ ਤੇ ਇੱਥੇ ਜਾ ਕੇ ਉੱਥੇ ਲਿਆਉਣੀ ਹੈ ਕੋਈ ਚੁੱਕ ਕੇ। ਟਰਾਲੀ ਗਾਂ ਤੋੜ ਦਿੰਦੇ ਹੋਰ।
ਆਹੋ ਸਹੀ ਆ ਭਾਜੀ।
ਟਰਾਲੀ ਗਾਂ ਕਰ ਦਿੰਦੇ ਆ।
ਮੈਂ ਗੰਢ ਚੁੱਕ ਕੇ ਇੱਥੇ ਥੋੜਦਾ ਕਰਾਂਗਾ।
ਟਰਾਲੀ ਤਿੰਨ ਚਾਰ ਫੁੱਟ ਗਾਂ ਤੋੜ ਦਿੰਦੇ ਆ।
ਚਲੋ ਫਿਰ ਟਰਾਲੀ ਅੱਗੇ ਤੋਰ ਦੇ।
ਰੁਕ ਜਾ, ਟਰੈਕਟਰ ਟਰੈਕਟਰ ਤੇ ਆ ਲੱਗਾ।
ਉੱਡਿਆ ਤੇਰਾ ਢੱਲਾ।
ਬੰਦ ਕਰ ਲੈ। ਆ ਫੜੋ ਯਾਰ, ਮੈਂ ਭਰਾਂ।
ਨਵੀਂ ਕਿੱਦਾਂ? ਨਵੀਂ ਇੱਥੇ, ਨਵੀਂ
ਇਹ ਇਹ ਨਾ ਗੰਨਾ ਵੀ ਨੰਗੇ ਬਾਅਦ ਚ।
ਜਾਲੀ ਨਾ ਕੱਸ ਨਹੀਂ ਯਾਰ।
ਮੈਂ ਗੰਨਾ ਵੀ ਲੰਘਣਾ ਹੈਗਾ ਅੰਦਰ ਦੀ।
ਨਾ ਨਾ ਨੰਗੂ ਫਾਇਦਾ ਕੀ ਹੁਣ ਸਾਨੂੰ, ਸਹੀ ਕਿ ਨਹੀਂ?
ਮੰਗਵਾ ਵੇਲਣਾ ਹੀ ਤੇ ਜ਼ਿਆਦਾ ਨਾ ਕਰਦੀ।
ਉਹ ਉਹ, ਬਾਬਾ ਵੇਖੀ, ਉਹ ਸਿਆਪਾ ਪਾਏਗਾ।
ਹੁਣ ਚਲਾ ਉਹਦਾ ਕਿਹੜਾ ਤੇ
ਆ ਚੁੱਕੀ ਆ।
ਕੀ ਕਹਿਣਾ? ਇੱਥੇ ਬਹੁਤ ਕੰਮ ਨੇ, ਠੀਕ ਹੈ ਨਾ? ਵੇਲੀਆਂ ਤੁਸੀਂ ਵੇਲੀਆਂ ਆ ਗਈਆਂ ਤੁਸੀਂ। ਆ ਕਿਉਂ ਆਉਂਦਾ?
ਕੰਮ ਨੇ ਆ ਗਏ।
ਹਾਲੇ ਨੀ ਨਿਹਾਲ ਹੋਇਆ ਕੰਮ। ਇਹ ਸੁੱਕਾ ਹੀ ਏ, ਇਹ ਸੁੱਕਾ ਹੀ ਕੰਮ।
ਕਰਨ ਕਿੱਥੇ ਗਿਆ?
ਥੱਲੇ, ਉਹ ਥੱਲੇ ਪਿਆ, ਥੱਲੇ। ਟੱਪ ਭਰ ਲੋ ਇੱਕ ਵਾਰੀ। ਬਾਪੂ, ਬਾਪੂ, thank you, love you. Sat Sri Akal. ਆਹਾ, ਬਾਅਦ ਦੇ ਬਾਅਦ ਸਟੋਰੀ ਪਾਤੀ ਏ, ਸਟੇਟਸ ਲਾਤਾ, ਇਹ ਚੱਕ ਲੋ। ਉਹ ਪਾਤਾ ਪਾਤਾ।
ਸੇਵਾਦਾਰ, ਮੁੱਖ ਸੇਵਾਦਾਰ। ਵਾਹਿਗੁਰੂ।
ਪੰਜਾਬੀਓ, ਪਿੰਡ ਛੋਟੇ ਲੱਖਣ, ਛੱਬੀ ਤਰੀਕ ਨੂੰ ਖੁੱਲੇ ਸੱਦੇ ਸਾਡੇ ਵੱਲੋਂ ਕਬੱਡੀ ਮੈਚ ਦੇ।
ਕੱਲ ਮੈਨੂੰ ਕਹਿੰਦਾ ਕੱਲ ਮੈਨੂੰ ਕਹਿੰਦਾ ਗੱਡੀ ਹਰਵਿੰਦਰ ਗੁਰਦੁਆਰੇ ਕੰਮ।
ਪਕੌੜੇ ਖਾਣ ਫਰੈਂਡਸ।
ਮੀਂਹ ਆ ਗਿਆ, ਇਸ ਕਰਕੇ ਰੋਜ਼ ਕ- ਬੰਦ ਕਰਨੀ ਪਈ ਸਾਨੂੰ। ਪਕੌੜੇ ਖਾਂਦੇ ਪਏ ਮੁੰਡੇ।
ਝੁਕ ਜਾਂਦਾ ਆਣ ਸੰਸਾਰ ਹੈ।
ਓ ਸਾਸ ਸਾਸ ਕਰ ਬੰਦਗੀ ਗੁਰ ਚਰਨਾਂ ਨਾਲ ਜੋੜ ਜਿਹੜੇ ਝੱਟ ਗਏ। ਧੰਨ ਬਾਬਾ ਅਮਰਨਾਥ ਜੀ ਸੇਵਾ ਸਿਮਰਨ ਕਰ ਜਸ ਖੱਟ ਗਏ।
ਹਾਂ, ਕੋਈ ਪਰਵਾਹ ਨੀ ਤਨ ਦੀ, ਖਾਣਾ ਪੀਣਾ ਸੌਣਾ ਸਭ ਹੀ ਵਿਸਾਰਿਆ। ਕੋਈ ਪਰਵਾਹ ਨੀ ਤਨ ਦੀ, ਖਾਣਾ ਪੀਣਾ ਸੌਣਾ ਸਭ ਹੀ।
ਧਰਮ ਨਹੀਂ ਸਿੰਘੋ ਸਰਦਾਰੋ।
ਉਹ ਤੁਸੀਂ ਤਾਂ ਜੰਗਲਾਂ ਬੇਲੀਆਂ ਵਿੱਚ ਕਰੋ ਗੁਜ਼ਾਰੇ, ਆ ਤੁਸੀਂ ਤਾਂ ਜੰਗਲਾਂ ਬੇਲੀਆਂ ਵਿੱਚ ਕਰੋ ਗੁਜ਼ਾਰੇ, ਵੈਰੀ ਵੱਖਰੇ ਢੰਗ ਨਾਲ ਸਾਨੂੰ ਲਲਕਾਰੇ।
ਆ ਵਿਰ ਗਈ ਜੇ ਦੁੱਲਿਓ, ਵਿਰ ਗਈ ਜੇ ਦੁੱਲਿਓ, ਨਾ ਸੀਸ ਸਵਾਰੋ, ਲੁਕਿਆ ਵੱਜਦਾ ਧਰਮ ਨਹੀਂ ਸਿੰਘੋ ਸਰਦਾਰੋ।
ਉਹ ਪਿੰਡ ਪਿੰਡ ਗਸ਼ਤੀ ਫੌਜ ਦੇ ਅੱਜ ਕੁੱਦਣ ਘੋੜੇ, ਦਿਸਦਾ ਨਹੀਂ ਕੋਈ ਜ਼ੁਲਮ ਦਾ ਮੂੰਹ ਜੱਗ ਵਿੱਚ ਮੋੜੇ।
ਓ ਹਿੰਮਤਾਂ ਸਿਦਕਾਂ ਵਾਲਿਓ, ਨਾ ਹਿੰਮਤਾਂ ਹਾਰੋ, ਲੁਕਿਆ ਵੱਜਦਾ ਧਰਮ ਨਹੀਂ ਸਿੰਘੋ ਸਰਦਾਰੋ।
ਹਾਂ, ਖਾਨ ਪਾਗਲ ਹੋ ਗਿਆ, ਖਾਨ ਪਾਗਲ ਹੋ ਗਿਆ, ਕੰਮ ਕਰਦਾ ਮਾੜੇ, ਕੀ ਦੱਸਾਂ ਦਿਲ ਅਸਾਂ ਦੇ ਉਸ ਕਿੱਦਾਂ ਸਾੜੇ।
ਓ ਕਲਗੀਧਰ ਦੇ ਦੁੱਲਿਓ, ਕਲਗੀਧਰ ਦੇ ਦੁੱਲਿਓ ਤੇ ਸਿੱਖ ਪਰਿਵਾਰੋ, ਲੁਕਿਆ ਵੱਜਦਾ ਧਰਮ ਨਹੀਂ ਸਿੰਘੋ ਸਰਦਾਰੋ।
ਉਹ ਵਿੱਚ ਹਰਮੰਦਰ ਡਾਲਿਆ ਉਸ।